ਜੈ ਬਾਪੂ ਕੁੰਭ ਦਾਸ ਜੀ ਦੀ। ਦੋਸਤੋ, POSU-NAMA ਚੈਨਲ ਦੀ ਟੀਮ ਅੱਜ ਪਹੁੰਚੀ ਹੈ ਜੀ ਛੱਪੜੀ ਧਾਮ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ, ਔਰ ਆਲੇ ਦੁਆਲੇ ਪਹਾੜੀਆਂ ਦੇ ਨਾਲ ਘਿਰਿਆ ਇਹ ਖੂਬਸੂਰਤ ਦਰਬਾਰ, ਜਿੱਥੇ ਕਿ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ, ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਆਉਂਦੀ ਹੈ। ਛੱਪੜੀ ਧਾਮ ਵਿਖੇ ਬਾਪੂ ਕੁੰਭ ਦਾਸ ਜੀ ਦਾ ਤਪ ਸਥਾਨ ਹੈ ਔਰ ਦੱਸਿਆ ਜਾ ਰਿਹਾ ਕਿ ਜਿਸ ਵੇਲੇ ਬਾਪੂ ਕੁੰਭ ਦਾਸ ਜੀ ਇਸ ਦਰਬਾਰ ਦੇ ਵਿੱਚ ਆਇਆ ਕਰਦੇ ਸੀ ਜਾਂ ਇਸ ਦਰਬਾਰ ਦੇ ਵਿੱਚ ਬੈਠ ਕੇ ਆਰਾਧਨਾ ਕੀਤੀ, ਉਹਨਾਂ ਨੇ ਭਗਤੀ ਕੀਤੀ ਔਰ ਤਪ ਕੀਤਾ, ਤਾਂ ਉਸ ਵੇਲੇ ਆਲੇ ਦੁਆਲੇ ਬਹੁਤ ਜੰਗਲ ਹੀ ਜੰਗਲ ਸੀ। ਜੰਗਲੀ ਜਾਨਵਰ ਹੋਣ ਦੇ ਨਾਤੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਬੜੇ ਖਤਰਨਾਕ ਜਾਨਵਰ ਜਿਹੜੇ ਆ ਉਹ ਇੱਥੇ ਹੋਇਆ ਕਰਦੇ ਸਨ ਔਰ ਬਾਪੂ ਕੁੰਭ ਦਾਸ ਜੀ ਪੂਰੇ ਘਣੇ ਜੰਗਲਾਂ ਦੇ ਵਿੱਚ ਬੈਠ ਕੇ ਇੱਥੇ ਮਤਲਬ ਭਗਤੀ ਉਹਨਾਂ ਨੇ ਕੀਤੀ ਹੋਈ ਹੈ। ਸੋ ਅੱਜ ਇਹ ਤਪ ਸਥਾਨ ਬਣਿਆ ਹੋਇਆ ਹੈ, ਜਿੱਥੇ ਕਿ ਸਾਲ ਦੇ ਵਿੱਚ POSU-NAMA ਦੋ ਤਿੰਨ ਵਾਰੀ ਆਉਣ ਦਾ ਮੌਕਾ ਮਿਲਦਾ। ਅੱਜ ਸੰਗਰਾਂਦ ਹੈ ਔਰ ਸੰਗਰਾਂਦ ਨੂੰ ਵੀ ਕਵਰ ਕਰਨ ਵਾਸਤੇ ਇੱਥੇ ਆਉਂਦੇ ਨੇ ਔਰ ਬਕਾਇਦਾ ਤੌਰ ਤੇ ਸੰਗਤ ਦੇ ਨਾਲ ਗੱਲਬਾਤ ਵੀ ਕਰਦੇ ਨੇ। ਸੋ ਦੋਸਤੋ, ਸਾਹਮਣੇ ਤੁਸੀਂ ਇਹ ਦਰਬਾਰ ਦੇਖ ਰਹੇ ਹੋ, ਇਹ ਦਰਬਾਰ ਦੀ ਐਂਟਰੀ ਹੈ ਜੀ, ਪ੍ਰਵੇਸ਼ ਦੁਆਰ ਹੈ ਇਹ। ਔਰ ਅੱਜ ਸੰਗਰਾਂਦ ਹੋਣ ਕਰਕੇ ਜਿਹੜੀ ਸੰਗਤ ਹੈ ਉਹ ਆਉਂਦੀ ਹੈ ਔਰ ਵੈਸੇ ਜਦੋਂ ਨਿਸ਼ਾਨ ਸਾਹਿਬ ਇੱਥੇ ਚੜ੍ਹਦਾ ਉਸ ਵੇਲੇ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ। ਇਹ ਮੇਰੇ ਕੁਝ ਵੀਰ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਵੀਰ ਜੀ ਆਪ ਜੀ ਦਾ? ਬਲਬੀਰ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਆਏ ਰੋਡ ਮਜਾਰੇ ਤੋਂ ਆਏ।
ਰੋਡ ਮਜਾਰੇ ਤੋਂ।
ਹਾਂਜੀ।
ਇਸ ਦਰਬਾਰ 'ਚ ਕਦੋਂ ਦੇ ਆਉਂਦੇ ਹੋ ਤੁਸੀਂ?
ਤਕਰੀਬਨ ਹੋਏ ਗਏ ਹੋਣੇ 20-25 ਸਾਲ।
ਅੱਛਾ ਜੀ।
ਹਾਂਜੀ।
ਬਾਪੂ ਕੁੰਭ ਦਾਸ ਜੀ ਦੇ ਦਰਸ਼ਨ ਕੀਤੇ?
ਹਾਂਜੀ, ਹਾਂਜੀ।
ਅੱਛਾ ਜੀ।
ਕੀਤੇ।
ਕਿਸ ਤਰ੍ਹਾਂ ਇਸ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਸਨ ਉਹ?
ਦੇਖੋ ਜੀ, ਉਹ ਕਿਹੜੇ ਕਿਸੇ ਨੂੰ ਕੋਈ ਭੇਤ ਦਿੰਦਾ ਸੀਗਾ।
ਹਾਂ ਹਾਂ।
ਉਹ ਤਾਂ ਜਾਂ ਇੱਥੇ ਹੈ ਜਾਂ ਚਿੱਤ ਕੀਤਾ ਕਿਤੇ ਉੱਧਰ ਚਲ ਗਿਆ।
ਅੱਛਾ ਜੀ।
ਹਾਂਜੀ, ਏਦਾਂ ਦਾ ਮਤਲਬ ਟਿਕ ਕੇ ਬੈਠਣ ਵਾਲਾ ਨਾ ਕੋਈ ਉਹਦਾ ਬਹੁਤਾ ਦੂਆ ਸੀਗਾ ਬਈ ਅਸੀਂ ਇੱਥੇ ਰਹਿਣਾ, ਜਿੱਧਰ ਮਨ ਕਰੇ ਉੱਧਰ ਚੱਲ ਜਾਂਦੇ।
ਮਤਲਬ ਮੌਜ ਦੇ
ਹਾਂਜੀ, ਮੌਜ ਦੇ ਮਾਲਕ ਸੀਗੇ ਜੀ।
ਅੱਛਾ, ਮੈਨੂੰ ਇਹ ਵੀ ਦੱਸੋ ਕਿ ਮਤਲਬ ਉਸ ਵੇਲੇ ਬੜੇ ਜੰਗਲ ਹੁੰਦੇ ਹੋਣਗੇ ਚਾਰੇ ਪਾਸੇ, ਜੰਗਲੀ ਜਾਨਵਰ ਵੀ ਹੁੰਦੇ ਹੋਣਗੇ ਖਤਰਨਾਕ?
ਹਾਂਜੀ, ਬਹੁਤ ਸੀਗੇ, ਪਰ ਉਹਨੂੰ ਕੋਈ ਪਰਵਾਹ ਨਾ ਕਿਸੇ ਖਤਰ ਚੀਜ਼ ਨਾਲ ਵੀ। ਹਾਂ, ਕੋਈ ਸਹੀ ਨਾ।
ਆਪ ਜੀ ਦਾ ਕਿਹੜਾ ਪਿੰਡ ਹੈ ਬਲਬੀਰ ਜੀ?
ਰੋਡ ਮਜਾਰਾ ਜੀ।
ਰੋਡ ਮਜਾਰਾ।
ਰੋਡ ਮਜਾਰਾ।
ਅੱਛਾ, ਉਸ ਵੇਲੇ ਛੱਪੜੀ ਧਾਮ ਡੇਰੇ ਦਾ ਨਾਮ ਕਿੱਦਾਂ ਪਿਆ ਫਿਰ?
ਛੱਪੜੀ ਧਾਮ ਫਿਰ ਇੱਥੇ ਜਿੱਦਾਂ ਹੌਲੀ ਨੂੰ ਛੱਪੜੀ ਨੂੰ ਬਣਾਉਣ ਲੱਗ ਪਏ। ਹਾਂ। ਫਿਰ ਇੱਥੇ ਆਉਣ ਲੱਗ ਪਏ ਦੁਨੀਆ, ਬਾਕੀ ਸੰਗਤ ਬਹੁਤ ਆਉਣ ਲੱਗ ਪਈ।
ਜੀ, ਜੀ।
ਫਿਰ ਇਹ ਡੇਰੇ ਦਾ ਨਾਮ ਛੱਪੜੀ ਰੱਖ ਦਿੱਤਾ।
ਛੱਪੜੀ ਰੱਖ ਤੁਸੀਂ ਬਾਪੂ ਜੀ ਕਦੋਂ ਤੋਂ ਆਉਂਦੇ ਹੋ ਉੱਥੇ?
ਹਾਂਜੀ, ਛੱਪੜੀ।
ਸਾਨੂੰ ਵੀ ਹੋ ਗਿਆ 10 ਕੁ ਸਾਲ ਜੀ ਆਉਂਦੇ।
ਅੱਛਾ, ਤੁਸੀਂ ਕੀਤੇ ਬਾਪੂ ਕੁੰਭ ਦਾਸ ਜੀ ਦੇ ਦਰਸ਼ਨ?
ਲੈ ਹੋਰ ਜੀ ਹੋਰ, ਸਾਡੇ ਤਾਂ ਉੱਧਰ ਇਲਾਕੇ 'ਚ ਕੋਲ ਰਹਿੰਦਾ ਹੁੰਦਾ।
ਹਾਂ, ਹਾਂ, ਹਾਂ। ਤੇ ਫਿਰ ਉਹ ਲੰਗਰ ਪਾਣੀ ਵਗੈਰਾ ਕਿੱਥੋਂ ਆਉਂਦਾ ਸੀ ਉਹਨਾਂ ਦੇ ਵਾਸਤੇ?
ਅੱਗੇ ਲੰਗਰ ਆਪੇ ਹੀ ਲੱਗ ਜਾਂਦਾ ਤਾ, ਲੰਗਰਾਂ ਦਾ ਨਾ ਤਾਂ ਧਿਆਨ ਹੁੰਦਾ।
ਆਪਣੇ ਘਰ ਤੇ ਤੁਸੀਂ ਲਿਆਏ। ਹਾਂ। ਇਹ ਨਹੀਂ ਕਹਿਣਾ ਬਈ ਘੇ ਵਾਲੀ ਖਾਣੀ ਹੈ।
ਉਹਦਾ ਨੋਟਾਂ ਦੇ ਉਹਦਾ ਨੋਟਾਂ ਨੂੰ ਵੀ ਅੱਗ ਲਾ ਦਿੰਦਾ ਤਾ।
ਅੱਗ ਲਾ ਦਿੰਦਾ ਤਾ। ਦਿੰਦਾ ਤਾ।
ਹਾਂ ਜੀ, ਅੱਛਾ।
ਲੁਧਿਆਣੇ ਜੇਲ੍ਹ 'ਚ ਦੇ ਦਿੱਤਾ, ਇੱਕ ਮਾਰਿਆ ਕਿਸੇ ਦੇ।
ਅੱਛਾ ਜੀ।
ਉਹ ਪੂਰਾ ਕਰ ਦਿੱਤਾ।
ਮਰ ਗਿਆ,
ਬੁੜ੍ਹੀ ਮਰ ਗਿਆ, ਵੱਟਾ ਮਾਰਿਆ ਤਾ। ਹਾਂ। ਉਹਨੇ ਲੁਧਿਆਣੇ ਸੱਤਾਂ ਅੰਦਰ ਜੇਲ੍ਹ 'ਚ ਦਿੱਤਾ, ਸਵੇਰ ਨੂੰ ਆ ਕੇ ਦੇਖਿਆ ਤਾਂ ਸੜਕ ਪਰ ਘੁੰਮੇ। ਜਿਹਨੂੰ ਜੇਲ੍ਹ 'ਚ ਦਿੱਤਾ ਤਾ, ਉਹਦਾ ਮੁੰਡੇ ਦੀਆਂ ਲੱਤਾਂ ਬਾਹਾਂ ਰਹਿ ਗਈਆਂ। ਹਾਂ। ਉਹ ਪੈਲੀਆਂ ਤੇ ਲਾ ਕੇ ਸੁੱਟਿਆ, ਉੱਥੇ ਲੰਗਰ ਚੱਲ ਪਏ ਲੁਧਿਆਣੇ।
ਅੱਛਾ ਜੀ।
ਲੁਧਿਆਣੇ ਨੈੱਟ ਪਰ ਚੜ੍ਹਾਇਆ ਵਾ, ਦੇਖੋ ਜਾ ਕੇ ਕਿੱਦਾਂ ਮਗਰ ਸੰਗਤ ਹੈ। ਸਾਨੂੰ ਤਾਂ ਬਹੁਤ ਚਿਰ, ਸਾਨੂੰ ਤਾਂ ਮਹਾਰਾਜ ਨੇ ਤਾਰਿਆ ਪਿਆ ਬਾਪੂ ਨੇ।
ਵਾਹ ਜੀ ਵਾਹ। ਸੋ ਦੋਸਤੋ, ਇਹ ਸੰਗਤ ਹੈ ਜੋ ਬਾਪੂ ਕੁੰਭ ਦਾਸ ਜੀ ਦੇ ਜਿਨ੍ਹਾਂ ਨੇ ਦਰਸ਼ਨ ਕੀਤੇ ਹੋਏ ਨੇ ਔਰ ਦੱਸ ਰਹੇ ਨੇ ਕਿ ਉਹਨਾਂ ਦੀ ਕਿਰਪਾ ਦੇ ਨਾਲ ਹੀ ਅਸੀਂ ਤਰੇ ਹੋਏ ਹਾਂ। ਸੋ ਅੰਦਰ ਜਾਣਦੇ ਹਾਂ, ਆ ਜਾਓ, ਮੈਂ ਚਾਹੁੰਦਾ ਕਿ ਅੰਦਰਲੇ ਦਰਸ਼ਨ ਵੀ ਤੁਹਾਨੂੰ ਕਰਵਾਏ ਜਾਣ। ਔਰ ਇਹ ਸੰਗਤ ਹੈ, ਸੰਗਤ ਸੇਵਾ ਦੇ ਵਿੱਚ ਜੁਟੀ ਹੋਈ ਹੈ, ਪੂਰੀ ਤਰ੍ਹਾਂ ਸੰਗਤ ਜਿਹੜੀ ਹੈ ਸੇਵਾ ਕਰ ਰਹੀ ਹੈ ਔਰ ਬਰਤਨਾਂ ਦੀ ਸੇਵਾ ਕਰ ਰਹੇ ਹੈ। ਔਰ ਕਿਸੇ ਪਾਸੇ ਮਤਲਬ ਗੱਲ ਉਹੀ ਹੈ ਕਿ ਜਿੱਥੇ ਪਰਮ ਸੰਤ ਬੈਠਦੇ ਨੇ, ਉਸ ਜਗ੍ਹਾ ਦੇ ਉੱਪਰ ਉਹ ਜਗ੍ਹਾ ਬੜੀ ਸੁਹਾਵਣੀ ਔਰ ਜਗ੍ਹਾ ਬੜੀ ਕਰਮਾਂ ਵਾਲੀ ਹੁੰਦੀ ਹੈ, ਭਾਗਾਂ ਵਾਲੀ ਹੁੰਦੀ ਹੈ, ਜਿਸ ਜਗ੍ਹਾ ਤੇ ਉਹ ਦਰਬਾਰ ਤੇ ਆਉਂਦੇ ਨੇ। ਇਹ ਸੰਗਤ ਹੈ ਜਿਹੜੀ ਸੰਗਤ ਇਸ ਸਮੇਂ ਸੇਵਾ ਦੇ ਵਿੱਚ ਲੱਗੀ ਹੋਈ ਹੈ, ਜੁਟੀ ਹੋਈ ਹੈ। ਇਹ ਐਂਟਰੀ ਗੇਟ ਹੈ ਜਿੱਥੋਂ ਦੀ ਆਪਣੀ ਐਂਟਰੀ ਹੁੰਦੀ ਹੈ। ਛੱਪੜੀ ਧਾਮ ਵਿਖੇ ਦਰਬਾਰ ਦੇ ਵਿੱਚ ਸੰਗਰਾਂਦ ਦੇ ਮੌਕੇ ਤੇ ਵੀ ਸੰਗਤ ਆਉਂਦੀ ਹੈ ਔਰ ਵੈਸੇ ਵੀ ਆਮ ਦਿਨਾਂ ਦੇ ਵਿੱਚ ਵੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀ ਹੈ। ਸੋ ਗੁਰੂ ਕਾ ਲੰਗਰ ਚੱਲ ਰਿਹਾ ਜੀ ਔਰ ਗੁਰੂ ਕੇ ਲੰਗਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅੱਜ ਸੰਗਰਾਂਦ ਦੇ ਸ਼ੁਭ ਮੌਕੇ ਦੇ ਉੱਪਰ ਸੰਗਤਾਂ ਜਿਹੜੀਆਂ ਉਹ ਆਈਆਂ ਹੋਈਆਂ ਨੇ ਔਰ ਦਰਬਾਰ ਦੇ ਵਿੱਚ ਚਹਿਲ ਪਹਿਲ ਤਕਰੀਬਨ ਲੱਗੀ ਰਹਿੰਦੀ ਹੈ। ਸੋ ਇਸ ਕਰਕੇ ਲਾਇਆ ਜਾਵੇ ਤਾਂ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ ਜੋ ਵੀ ਸੱਚੇ ਦਿਲੋਂ ਅਰਦਾਸ, ਬੇਨਤੀ, ਫਰਿਆਦ ਕਰਦਾ ਹੈ, ਉਸ ਦੀ ਅਰਦਾਸ ਤੇ ਬੇਨਤੀ ਜਿਹੜੀ ਹੈ ਉਹ ਬਾਪੂ ਕੁੰਭ ਦਾਸ ਜੀ ਦੀ ਦਇਆ ਦੇ ਨਾਲ ਜ਼ਰੂਰ ਪੂਰੀ ਹੁੰਦੀ ਹੈ। ਔਰ ਦੋਸਤੋ, ਇਹੋ ਜਿਹੇ ਵੀ ਇਸ ਸੰਗਤ ਦੇ ਵਿੱਚ ਗੱਲਬਾਤ ਕਰਨ ਦਾ ਮੌਕਾ ਮਿਲਿਆ ਲੋਕਾਂ ਦੇ ਨਾਲ ਕਿ ਜਿਨ੍ਹਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਸੀ, ਬਾਪੂ ਕੁੰਭ ਦਾਸ ਜੀ ਨੇ ਉਸੀ ਜ਼ਰੂਰਤ ਨੂੰ ਪੂਰਾ ਕੀਤਾ, ਕਿਉਂਕਿ ਉਹ ਦਿਲਾਂ ਦੀਆਂ ਜਾਣਦੇ ਨੇ ਔਰ ਰਗ ਰਗ ਦੇ ਵਿੱਚ ਸਮਾਏ ਹੋਏ ਨੇ। ਸੋ ਅੱਜ ਇਸ ਮੌਕੇ ਦੇ ਉੱਪਰ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਉਹ ਪਹੁੰਚੇ ਨੇ। POSU-NAMA ਚੈਨਲ ਦੀ ਟੀਮ ਕਵਰ ਕਰਨ ਵਾਸਤੇ ਪਹੁੰਚੀ ਹੈ ਤੇ ਉਹਨਾਂ ਦੇ ਨਾਲ ਹੀ ਮਿਸਟਰ ਅਨਿਲ ਅਤਰੀ ਜੀ ਔਰ ਮਿਸਟਰ ਰੋਸ਼ਨ ਜੀ, ਜਿਹੜੇ ਕਿ ਅੱਜ ਇਸ ਸਥਾਨ ਤੇ ਪਹੁੰਚੇ ਨੇ। ਸੋ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਦੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ ਔਰ ਇੱਥੇ ਲੰਗਰ ਪਾਣੀ ਦਾ 24 ਘੰਟੇ ਜਿਹੜਾ ਪ੍ਰਵਾਹ ਹੈ, ਉਹ ਚੱਲਦਾ ਰਹਿੰਦਾ ਹੈ। ਸੋ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਇਸ ਦਰਬਾਰ ਦੇ ਨਾਲ ਕਈ ਸਾਲਾਂ ਤੋਂ ਜੁੜੇ ਹੋਏ ਨੇ ਔਰ ਅੱਜ ਸੰਗਰਾਂਦ ਦੇ ਇਸ ਪਵਿੱਤਰ ਮੌਕੇ ਦੇ ਉੱਪਰ ਉਹ ਬਕਾਇਦਾ ਤੌਰ ਤੇ ਪਹੁੰਚੇ ਨੇ ਔਰ ਉਹਨਾਂ ਦੇ ਨਾਲ ਸ਼੍ਰੀ ਰੋਸ਼ਨ ਲਾਲ ਜੀ, ਮਿਸਟਰ ਅਨਿਲ ਅਤਰੀ ਜੀ ਔਰ POSU-NAMA ਚੈਨਲ ਦੀ ਟੀਮ ਜਿਹੜੀ ਹੈ ਇਸ ਮੌਕੇ ਦੇ ਉੱਪਰ ਇਸ ਦਰਬਾਰ ਦੇ ਵਿੱਚ ਪਹੁੰਚੀ ਹੈ ਔਰ ਸੰਗਤ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਔਰ ਭਾਗ ਸਿੰਘ ਜੀ ਜਿਹੜੇ ਕਿ ਮੌਜੂਦਾ ਗੱਦੀ ਨਸ਼ੀਨ ਨੇ ਔਰ ਬਾਪੂ ਕੁੰਭ ਦਾਸ ਜੀ ਦੀ ਬੜੀ ਉਹਨਾਂ ਨੇ ਸੇਵਾ ਕੀਤੀ ਹੈ ਔਰ ਉਸ ਸੇਵਾ ਦੇ ਪ੍ਰਤੀ ਮਤਲਬ ਜਿਹੜਾ ਹੈ ਕਿ ਅਨਿਲ ਅਤਰੀ ਜੀ ਅੱਜ ਮੇਰੇ ਹਿਸਾਬ ਨਾਲ ਪਹਿਲੀ ਵਾਰ ਆਏ ਨੇ। ਅਨਿਲ ਅਤਰੀ ਜੀ, ਅੱਜ ਪਹਿਲੀ ਵਾਰ ਆਏ ਹੋ ਇੱਥੇ?
ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਬਾਪੂ ਕੁੰਭਨਾਥ ਜੀ।
ਅੱਜ ਪਹਿਲੀ ਵਾਰ ਆਏ ਹੋ?
ਹਾਂ, ਬਿਲਕੁਲ ਜੀ, ਮੈਂ ਪਹਿਲੀ ਵਾਰ ਆਇਆ ਜੀ।
ਅੱਛਾ ਜੀ, ਵਾਹ ਜੀ, ਕਿਸ ਤਰ੍ਹਾਂ ਮਹਿਸੂਸ ਹੋਇਆ?
ਬਹੁਤ ਅੱਛਾ ਮਹਿਸੂਸ ਹੋਇਆ ਜੀ। ਸਭ ਤੋਂ ਵਧੀਆ ਜਿਹੜੇ ਰਸਤੇ ਰਾਹੀਂ ਅਸੀਂ ਆਏ ਹਾਂ, ਉਹ ਬਹੁਤ ਰਮਣੀਕ ਰਸਤਾ ਸੀ ਜੀ। ਤੇ ਅੱਜ ਪ੍ਰਧਾਨ ਜੀ ਸਾਨੂੰ ਇੱਥੇ ਪਹਿਲੀ ਵਾਰੀ ਲੈ ਕੇ ਆਏ ਆ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਹੋਤਾ ਜੀ, ਜਿਨ੍ਹਾਂ ਦੇ ਕਾਰਨ ਅਸੀਂ ਰੂਬਰੂ ਹੋ ਰਹੇ ਹਾਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਅਨਿਲ ਅਤਰੀ ਜੀ, ਦੱਸਿਆ ਹੈ, ਮੈਂ ਸੰਗਤ ਦੇ ਨਾਲ ਗੱਲਬਾਤ ਕੀਤੀ ਹੈ ਕਿ ਮਤਲਬ ਇਸ ਆਲੇ ਦੁਆਲੇ ਬੜੇ ਘਣੇ ਜੰਗਲ ਔਰ ਬੜੇ ਖਤਰਨਾਕ ਜਾਨਵਰ, ਲੇਕਿਨ ਉਸ ਘਣੇ ਜੰਗਲਾਂ ਵਿੱਚ, ਖਤਰਨਾਕ ਜਾਨਵਰਾਂ ਦੇ ਵਿੱਚ ਬਾਪੂ ਕੁੰਭ ਦਾਸ ਜੀ ਨੂੰ ਕੋਈ ਅਸਰ ਨਹੀਂ।
ਬਿਲਕੁਲ ਜੀ, ਜੋ ਅਸੀਂ ਸੁਣਿਆ ਹੈ ਔਰ ਜੋ ਪ੍ਰਧਾਨ ਜੀ ਨੇ ਦੱਸਿਆ ਔਰ ਜੋ ਸਾਡੇ ਨਾਲ ਰੋਸ਼ਨ ਲਾਲ ਜੀ ਨੇ ਸਾਡੇ DCW ਤੋਂ, ਉਹਨਾਂ ਨੇ ਦੱਸਿਆ ਹੈ ਕਿ ਵਾਕਈ ਜਿਹੜੇ ਰਸਤੇ ਰਾਹੀਂ ਅਸੀਂ ਨਿਕਲ ਕੇ ਆ ਰਹੇ ਹਾਂ, ਬਹੁਤ ਰਸਤਾ ਜਿਹੜਾ ਹੈ ਰਮਣੀਕ ਹੈ ਔਰ ਦੋਨੇ ਪਾਸੇ ਬਹੁਤ ਡੂੰਘੀਆਂ ਖੱਡਾਂ ਨੇ ਔਰ ਕਾਫੀ ਇਸ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਕਾਫੀ ਬਹੁਤ ਵੱਡੇ ਜੰਗਲ ਹੋਣਗੇ ਜਦੋਂ ਮਹਾਰਾਜ ਜੀ ਇੱਥੇ ਤਪ ਕਰਦੇ ਹੋਣਗੇ ਔਰ ਉਹ ਕਿਹੋ ਜਿਹਾ ਸਮਾਂ ਹੋਏਗਾ, ਕਿੰਨੇ ਮਤਲਬ ਕਿ ਰਮਣੀਕ ਜਗ੍ਹਾ ਦੇ ਵਿੱਚ ਬੈਠ ਕੇ ਉਹ ਇੰਨੇ ਜੰਗਲੀ ਜਾਨਵਰਾਂ ਦੇ ਵਿੱਚ ਵੀ ਉਹ ਜਿਹੜੇ ਇੱਥੇ ਆਪਣੇ ਆਪ ਨੂੰ ਸੁਰੱਖਿਅਤ ਰੱਖੇ ਔਰ ਉਹਨਾਂ ਨੇ ਇਹ ਸਾਰੀ ਦੁਨੀਆ ਜਿਹੜਾ ਅੱਜ ਮੇਲਾ ਲੱਗਿਆ, ਇਹ ਉਹਨਾਂ ਦਾ ਤਪ ਹੀ ਹੈ ਕਿ ਇੰਨੀ ਦੁਨੀਆ ਚੱਲ ਕੇ ਇੱਥੇ ਆ ਰਹੀ ਹੈ ਔਰ ਇਹ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ।
ਬਿਲਕੁਲ, ਬਿਲਕੁਲ। ਰੋਸ਼ਨ ਲਾਲ ਜੀ ਜਿਹੜੇ ਕਿ ਇਸ ਦਰਬਾਰ ਦੇ ਨਾਲ, ਇਸ ਦਰਬਾਰ ਵਿੱਚ ਤਾਂ ਉਹ ਪਹਿਲੀ ਵਾਰ ਆਏ ਨੇ ਸ਼ਾਇਦ, ਲੇਕਿਨ ਬਾਪੂ ਕੁੰਭ ਦਾਸ ਜੀ ਦੇ ਦਰਸ਼ਨ ਵੀ ਕਰ ਚੁੱਕੇ ਨੇ ਜਦੋਂ ਇਹ 9th standard ਦੇ ਵਿੱਚ ਸੀਗੇ, ਤਾਂ ਉਸ ਤੋਂ ਬਾਅਦ ਅੱਜ ਮਤਲਬ ਇਸ ਜਗ੍ਹਾ ਛੱਪੜੀ ਧਾਮ ਪਹੁੰਚੇ ਨੇ। ਰੋਸ਼ਨ ਜੀ, ਕਿਸ ਤਰ੍ਹਾਂ ਮਹਿਸੂਸ ਕੀਤਾ?
ਸਰ, ਬਹੁਤ ਹੀ ਵਧੀਆ ਲੱਗ ਰਿਹਾ ਅੱਜ ਇਸ ਧਾਮ ਤੇ ਆ ਕੇ, ਸਤਿਗੁਰ ਦੇ ਦਰਸ਼ਨ ਕਰਕੇ। ਪਹਿਲਾਂ ਵੀ ਦਰਸ਼ਨ ਕੀਤੇ ਸੀਗੇ, ਪਰ ਅੱਜ ਉਸ ਤੋਂ ਵੀ ਵਧੀਆ ਲੱਗ ਰਿਹਾ ਵੀ ਜਿਹੜਾ ਅੱਜ ਡੇਰਾ ਦੇਖ ਕੇ ਮਨ ਖੁਸ਼ ਹੋ ਗਿਆ ਜੀ ਬਾਪੂ ਜੀ ਦਾ।
ਔਰ ਮੈਂ ਰੋਸ਼ਨ ਜੀ, ਤੁਸੀਂ ਸਵੇਰੇ ਵੀ ਦੱਸ ਰਹੇ ਸੀਗੇ ਕਿ ਇੰਨੇ ਮਤਲਬ ਜਿਨ੍ਹਾਂ ਲੋਕਾਂ ਨੇ ਬਾਪੂ ਕੁੰਭ ਦਾਸ ਜੀ ਦੇ ਨਾਲ ਜ਼ਿਆਦਤੀਆਂ ਕੀਤੀਆਂ, ਉਹਨਾਂ ਨੂੰ ਫੈਕਟਰੀ ਚੋਂ ਕੱਢ ਦਿੱਤਾ, ਲੇਕਿਨ ਉਹ ਕਹਿੰਦੇ ਆ ਕਿ ਬਸ ਉਹ ਹਾ ਹੀ ਹੁੰਦੀ ਹੈ ਜਿਹੜੇ ਪੂਰੇ ਪੂਰਨ ਸੰਤ ਸਤਿਗੁਰ ਹੁੰਦੇ ਆ।
ਜੀ ਸਰ, ਅੱਜ ਵੀ ਤੁਸੀਂ ਦੇਖ ਲਓ, ਜਿੱਥੇ ਜਿੱਥੋਂ ਬਾਪੂ ਜੀ ਨੂੰ ਧੱਕੇ ਮਾਰੇ ਸੀਗੇ, ਉਹ ਅੱਜ ਵੀ ਸਾਰੇ ਸਥਾਨ ਬੰਦ ਦੇ ਬੰਦ ਪਏ ਆ ਉਸੇ ਤਰ੍ਹਾਂ।
ਤੇ ਉਹ ਚੱਲੇ ਨਹੀਂ ਹੈਗੇ ਅੱਜ ਵੀ, ਤੇ ਅੱਜ ਵੀ ਖਾਲੀ ਦੇ ਖਾਲੀ ਹੈ, ਉਜਾੜ ਬਣ ਗਏ ਉਹ।
ਬਿਲਕੁਲ ਬਿਲਕੁਲ। ਰੋਸ਼ਨ ਲਾਲ ਜੀ ਔਰ ਅਨਿਲ ਅਤਰੀ ਜੀ ਇਸ ਵਕਤ ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਅਸੀਂ ਹੋਰ ਵੀ ਚਾਹਾਂਗੇ ਵੀਰਾਂ ਭੈਣਾਂ ਦੇ ਨਾਲ ਗੱਲਬਾਤ ਕਰਨੀ ਨੂੰ, ਕਿਉਂਕਿ ਜਦੋਂ ਆਪਾਂ ਪੂਰਨ ਸੰਤ ਸਤਿਗੁਰ ਦੀ ਗੱਲ ਕਰਦੇ ਹਾਂ ਤਾਂ ਉਸ ਵੇਲਾ ਬੜਾ ਅੱਛਾ ਲੱਗਦਾ ਹੈ ਔਰ ਖਾਸ ਕਰਕੇ ਉਹ ਸੰਗਤਾਂ ਜਿਨ੍ਹਾਂ ਨੇ ਬਾਪੂ ਕੁੰਭ ਦਾਸ ਜੀ ਦੇ ਦਰਸ਼ਨ ਕੀਤੇ ਹੋਏ ਨੇ। ਅਸੀਂ ਤਾਂ ਗੱਲਾਂ ਸੁਣ ਰਹੇ ਹਾਂ ਔਰ ਗੱਲਾਂ ਕਈ ਵਾਰੀ ਇਹ ਵਧਾ ਚੜਾ ਕੇ ਵੀ ਹੁੰਦੀਆਂ, ਪਰ ਬਾਪੂ ਕੁੰਭ ਦਾਸ ਜੀ ਵਾਕਈ ਇੱਕ ਅਜਿਹੀ ਸ਼ਕਤੀ ਸਨ ਜਿਨ੍ਹਾਂ ਨੇ ਇਸ ਇਲਾਕੇ ਨੂੰ ਨਹੀਂ, ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਨੂੰ ਆਪਣੀ ਨੂੰ ਤਾਰ ਦਿੱਤਾ ਹੈ। ਕੁਝ ਵੀਰਾਂ ਦੇ ਨਾਲ ਹੋਰ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਕੀ ਭੈਣ ਜੀ ਤੁਹਾਡਾ?
ਨਰੇਸ਼ ਕੁਮਾਰੀ।
ਅੱਛਾ, ਸਾਬੇ ਤੋਂ ਆਏ ਹੋ?
ਹਾਂਜੀ।
ਜ਼ਿਲ੍ਹਾ ਕਿਹੜਾ ਪੈਂਦਾ?
ਨਵਾਂ ਸ਼ਹਿਰ।
ਅੱਛਾ, ਨਵਾਂ ਸ਼ਹਿਰ। ਕਿੰਨੇ ਸਾਲਾਂ ਤੋਂ ਭੈਣ ਜੀ ਆਉਂਦੇ ਹੋ?
ਇਹ ਜਦ ਮੇਰੀ ਮੈਰਿਜ ਹੋਈ 40 ਸਾਲ ਹੋ ਗਏ, 40 ਸਾਲ ਤੋਂ ਆਉਂਦੇ। 40
ਇਹਦਾ ਮਤਲਬ ਤੁਸੀਂ ਬਾਪੂ ਕੁੰਭ ਦਾਸ ਜੀ ਦੇ ਦਰਸ਼ਨ ਕੀਤੇ?
ਬਹੁਤ ਬਹੁਤ ਕੌਤਕ ਦੇਖੇ ਉਹਨਾਂ ਦੇ, ਬਹੁਤ ਰੰਗ ਦੇਖੇ ਮਹਾਰਾਜ ਦੇ।
ਕੋਈ ਸਾਨੂੰ ਦੱਸੋ, ਕਿਉਂਕਿ ਅਸੀਂ ਤਾਂ ਦਰਸ਼ਨ ਕੀਤੇ ਨਹੀਂਗੇ।
ਹਾਂਜੀ।
ਅਸੀਂ ਸੰਗਤ ਦੇ ਕੋਲੋਂ ਉਹਨਾਂ ਦੀ ਮਹਿਮਾ ਸੁਣਦੇ ਆ ਰਹੇ ਹਾਂ।
ਨਹੀਂ ਨਹੀਂ, ਉਹਨਾਂ ਦੇ ਤੁਸੀਂ ਅਸੀਂ ਕੁਛ ਉਹਨਾਂ ਬਾਰੇ ਕਹਿ ਨਹੀਂ ਸਕਦੇ, ਉਹ ਕਿਆ ਸੀਗੇ ਉਹ। ਅਸੀਂ ਕੁਛ ਨਹੀਂ ਦੱਸ ਸਕਦੇ ਉਹਨਾਂ ਬਾਰੇ, ਉਹ ਕਿਆ ਚੀਜ਼ ਸੀਗੀ। ਤੁਸੀਂ ਕੋਈ ਵੀ ਘਰ 'ਚ ਆਪਣੇ ਮਨ 'ਚ ਕੋਈ ਗੱਲ ਹੋਣੀ ਨਾ, ਤੁਹਾਨੂੰ ਆਂਦਿਆਂ ਨੂੰ ਪਹਿਲਾਂ ਹੀ ਦੱਸ ਦਿੰਦੇ ਸੀ। ਕੁਛ ਵੀ ਖਰਾ ਖਿਆਲ
ਵੀ ਆਪਾਂ ਦਿਲ ਦੇ ਵਿੱਚ ਕੋਈ ਧਾਰਨਾ ਧਾਰਦੇ ਸੀ।
ਧਾਰਨੇ ਕਰਦੇ, ਕੁਛ ਵੀ ਕਰਦੇ ਸੀਗੇ, ਆਂਦਿਆਂ ਨੂੰ ਸਾਰਾ ਕੁਛ ਉਹਨੇ ਪਹਿਲੇ ਹੀ ਦੱਸ ਦੇਣਾ।
ਕੀ ਕਰਦੇ ਨੇ ਬੱਚੇ ਤੁਹਾਡੇ ਭੈਣ ਜੀ?
ਮੇਰੇ ਬੱਚੇ ਬਾਹਰ ਹੈ।
ਬਾਹਰ ਹੈ?
ਆਸਟ੍ਰੇਲੀਆ 'ਚ ਹੈ।
ਅੱਛਾ ਅੱਛਾ।
ਹਾਂਜੀ।
ਉਹ ਵੀ ਦਰਬਾਰ ਚ ਆਉਂਦੇ ਜਾਂਦੇ?
ਹਾਂਜੀ, ਬਹੁਤ ਬਹੁਤ, ਹਾਂਜੀ।
ਕਿਉਂਕਿ ਬੱਚੇ ਅੱਜ ਦੀ ਜਨਰੇਸ਼ਨ ਨੂੰ ਜੋੜਨਾ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ, ਸਾਡੇ ਬੱਚੇ ਉੱਥੇ ਵੀ ਬਾਪੂ ਦਾ ਹੀ।
ਬਹੁਤ ਚੰਗਾ ਲੱਗਾ।
ਹਾਂਜੀ, ਜੈ ਬਾਪੂ ਦੀ।
ਜੈ ਬਾਪੂ। ਸੋ ਦੋਸਤੋ, ਇਹ ਭੈਣ ਜੀ ਹੈ ਪਿਛਲੇ 40 ਸਾਲਾਂ ਤੋਂ ਮਤਲਬ ਇਸ ਦਰਬਾਰ ਦੇ ਨਾਲ ਜੁੜੇ ਹੋਏ ਨੇ ਔਰ ਹੋਰ ਵੀ ਮੇਰੇ ਵੀਰ ਖੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹੋ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਤਾਂ ਮਨੋਹਰ ਹੈ ਜੀ।
ਮਨੋਹਰ ਜੀ, ਕਦੋਂ ਤੋਂ ਇਸ ਦਰਬਾਰ ਚ ਆਉਂਦੇ ਹੋ?
ਮੈਂ ਬਚਪਨ ਤੇ ਆਉਂਦਾ, ਜਦ ਦੀ ਹੋਸ਼ ਸੰਭਾਲੀ ਵੀ ਹੈ।
ਅੱਛਾ ਜੀ।
ਜਦ ਦੇ ਮੈਂ ਇਹਨਾਂ ਨਾਲ ਆਂਦੇ ਜਾਂਦੇ ਆ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਮਤਲਬ ਸਾਨੂੰ ਬਾਪੂ ਕੁੰਭ ਦਾਸ ਜੀ ਦੇ ਆਪ ਜੀ ਨੇ ਦਰਸ਼ਨ ਕੀਤੇ ਹੈ?
ਖੁਦ ਜਿੱਦਣ ਸਰੀਰ ਛੱਡਿਆ ਉਦਣ ਮੈਂ ਖੁਦ ਲੈ ਕੇ ਗਿਆ ਤਾਂ।
ਅੱਛਾ ਜੀ, ਹਾਂ ਹਾਂ।
ਸੜਕ ਤੱਕ ਨਾ, ਤੇ ਮੇਰੇ ਸਾਹਮਣੇ ਹੀ ਸਰੀਰ ਛੱਡਿਆ ਉਹਨੇ, ਤੇ ਖੁਦ ਅਸੀਂ ਚਾਰ ਬੰਦੇ ਤੇ ਜੋ ਅਸੀਂ ਲੈ ਕੇ ਸੜਕ ਤੱਕ ਗਏ, ਫਿਰ ਗੱਡੀ 'ਚ ਪਾਤੇ ਤੇ ਫਿਰ ਉਹਨਾਂ ਨੇ ਉਹ ਲੈ ਗਏ ਤੇ ਹਸਪਤਾਲ ਨੂੰ, ਤੇ ਮੈਂ ਫਿਰ ਜਾਣੀ ਵਾਪਸ ਆ ਗਿਆ।
ਹਾਂ ਹਾਂ।
ਤਾਂ ਫਿਰ ਜਿੱਦਣ ਗਏ ਤੇ ਉਦਣ ਵੀ ਸੰਸਕਾਰ ਕੀਤੇ, ਉਦਣ ਵੀ ਨਾਲੇ। ਹਾਂਜੀ।
ਇਹਦਾ ਮਤਲਬ ਤੁਸੀਂ ਬਾਪੂ ਕੁੰਭ ਦਾਸ ਜੀ ਦੇ ਬੜੇ ਨਜ਼ਦੀਕੀਆਂ ਚੋਂ ਇੱਕ ਸੀਗੇ।
ਹਾਂਜੀ ਹਾਂਜੀ, ਮੈਂ ਬਹੁਤ ਜਦ ਦੀ ਜਾਣੀ ਹੋਸ਼ ਸੰਭਾਲੀ ਵੀ।
ਇਹ ਛੱਪੜੀ ਧਾਮ ਜਿਹੜਾ ਪਿਆ ਹੈ, ਇਸ ਬਾਰੇ ਸਾਨੂੰ ਜ਼ਰੂਰ ਦੱਸੋ ਸਰ।
ਛੱਪੜੀ ਧਾਮ ਜਾਣੀ ਮੇਨ ਜਗ੍ਹਾ ਇਹੀ ਹੈ ਜੀ।
ਅੱਛਾ, ਇਹ ਛੱਪੜੀ ਧਾਮ ਇੱਥੇ ਦੱਸਿਆ ਜਾਂਦਾ ਵੀ ਜਿਸ ਤਰ੍ਹਾਂ ਅਸੀਂ ਇਸ਼ਨਾਨ ਕਰਾਂਗੇ, ਭਾਵੇਂ ਉਹ ਸਰੀਰਕ ਪ੍ਰੋਬਲਮ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਸਭ ਠੀਕ ਹੋ ਜਾਂਦਾ।
ਹਾਂਜੀ। ਹਾਂਜੀ ਹਾਂਜੀ, ਠੀਕ ਹੋ ਜਾਂਦਾ ਜੋ ਇੱਥੇ ਨਹਾਉਂਦਾ ਹੈ ਨਾ।
ਜੀ ਜੀ।
ਹਾਂਜੀ, ਉਹ ਜੋ ਵੀ ਸਰੀਰ ਦੇ ਦੁੱਖ ਹੈ, ਕੱਟੇ ਜਾਂਦੇ।
ਸੋ ਦੋਸਤੋ, ਇਹ ਮਨੋਹਰ ਲਾਲ ਜੀ ਨੇ ਜਿਹੜੇ ਕਿ ਬਾਪੂ ਕੁੰਭ ਦਾਸ ਜੀ ਦੇ ਬੜੇ ਨਜ਼ਦੀਕੀਆਂ ਵਿੱਚੋਂ ਇੱਕ ਰਹੇ ਨੇ ਔਰ ਦੱਸਿਆ ਕਿ ਜਦੋਂ ਉਹਨਾਂ ਨੇ ਸਵਾਸ ਛੱਡੇ ਨੇ, ਉਸ ਵੇਲੇ ਇਹ ਬਿਲਕੁਲ ਉਹਨਾਂ ਦੇ ਹੱਥਾਂ ਦੇ ਵਿੱਚ ਸੀਗੇ ਔਰ ਚਾਰ ਬੰਦੇ ਦੱਸ ਰਹੇ ਕਿ ਚਾਰ ਜਣੇ ਸੀ ਅਸੀਂ। ਔਰ ਬਾਕੀ ਛੱਪੜੀ ਧਾਮ ਦੇ ਵਿੱਚ ਜੋ ਵੀ ਸੱਚੇ ਮਨ ਦੇ ਨਾਲ ਇਸ਼ਨਾਨ ਕਰਦਾ ਹੈ, ਉਸ ਦੇ ਸਰੀਰਕ ਰੋਗ ਤਾਂ ਦੂਰ ਹੁੰਦੇ ਹੁੰਦੇ ਆ, ਮਨ ਵੀ ਬਿਲਕੁਲ ਪਵਿੱਤਰ ਹੋ ਜਾਂਦਾ ਹੈ ਔਰ ਸਿੱਧੇ ਦਾ ਸਿੱਧਾ ਉਸ ਮਾਲਕ ਦੇ ਨਾਲ।
ਤਾਂ ਇਹਨਾਂ ਨੇ ਉੱਧਰ ਛੱਡਿਆ ਜੀ ਦੂਏ ਡੇਰੇ।
ਅੱਛਾ ਜੀ।
ਉਹ ਹੈਗਾ ਜੀ ਗੜ੍ਹੀ ਮੱਟੋ।
ਗੜ੍ਹ?
ਗੜ੍ਹੀ ਮੱਟੋ।
ਗੜ੍ਹੀ ਮੱਟੋ।
ਹਾਂਜੀ।
ਓਕੇ।
ਹਾਂਜੀ, ਸਰੀਰ ਉੱਥੇ ਛੱਡਿਆ ਸੀ।
ਅੱਛਾ, ਅੱਛਾ।
ਜਾਣੀ ਰਹੇ ਜ਼ਿਆਦਾ ਕਰਕੇ ਇੱਥੇ ਹੀ।
ਇੱਥੇ ਰਹੇ।
ਹਾਂਜੀ।
ਇਹ ਤਪ ਸਥਾਨ ਇਹੀ ਆ।
ਹਾਂਜੀ, ਹਾਂਜੀ।
ਵਾਹ, ਬਹੁਤ ਮਿਹਰਬਾਨੀ ਬਰਨੌਰ ਜੀ, ਤੁਸੀਂ ਗੱਲਬਾਤ ਕੀਤੀ ਹੈ। ਔਰ ਹੋਰ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅੱਜ ਵਾਕਈ ਵਾਕਈ ਇੱਕ ਬਹੁਤ ਵੱਡੀ ਗੱਲ ਹੈ ਕਿ ਸੰਗਤਾਂ ਜਿਹੜੀਆਂ ਨੇ ਉਹ ਜੁਟੀਆਂ ਹੋਈਆਂ ਨੇ ਦਰਬਾਰ ਦੇ ਵਿੱਚ। ਤੁਸੀਂ ਦੇਖਦੇ ਹੋ ਕਿ ਕਿੰਨੇ ਪਿਆਰ ਤੇ ਸਤਿਕਾਰ ਦੇ ਨਾਲ ਮੇਰੇ ਵੀਰ ਮੋਬਾਈਲ ਦੇਖ ਰਹੇ ਨੇ। ਕੀ ਹਾਲ ਹੈ ਵੀਰ ਜੀ? ਸਤਿ ਸ੍ਰੀ ਅਕਾਲ। ਕਿੱਥੋਂ ਆਏ ਹੋ ਵੀਰ ਜੀ?
ਸਤਿ ਸ੍ਰੀ ਅਕਾਲ ਜੀ, ਸਾਹਵੇ ਤੋਂ ਜੀ।
ਕਿੱਥੋਂ ਜੀ?
ਸਾਹਵਾ ਪਿੰਡ ਜੀ।
ਸਾਹਵਾ ਪਿੰਡ, ਅੱਛਾ। ਕਿੰਨੇ ਸਾਲਾਂ ਤੋਂ ਦਰਬਾਰ ਚ ਆਉਂਦੇ ਹੋ ਵੀਰ ਜੀ?
ਬਹੁਤ ਚਿਰ ਤੋਂ ਆ ਰਹੇ ਜੀ, 8-10 ਸਾਲ ਤੋਂ।
ਅੱਛਾ, ਪਹਿਲਾਂ ਪਿਤਾ ਜੀ ਆਉਂਦੇ ਹੋਣਗੇ, ਹੈ ਨਾ?
ਹਾਂਜੀ, ਹਾਂਜੀ।
ਅੱਛਾ, ਅੱਛਾ।
ਮੈਂ ਗੱਡੀ ਲੈ ਕੇ ਆ ਰਿਹਾ ਜੀ ਪਿੰਡ ਤੋਂ ਸੰਗ ਨਾਲ।
ਅੱਛਾ, ਸੰਗਤ ਵਾਸਤੇ?
ਹਾਂਜੀ, ਸੰਗਤ ਵਾਸਤੇ।
ਹਾਂ, ਹਾਂ, ਹਾਂ। ਕੋਈ ਗੱਲਬਾਤ, ਤੁਸੀਂ ਕੀਤੇ ਬਾਪੂ ਜੀ ਦੇ ਦਰਸ਼ਨ?
ਹਾਂਜੀ, ਹਾਂਜੀ।
ਤੁਸੀਂ ਵੀ ਕੀਤੇ ਆ?
ਹਾਂਜੀ, ਬਾਪੂ ਜੀ ਦੇ ਕੀਤੇ ਦਰਸ਼ਨ।
ਹਾਂ, ਹਾਂ। ਬੱਚੇ ਕੀ ਕਰਦੇ ਨੇ ਸਰ?
ਬੱਚੇ ਹਲੇ 14 ਸਾਲ ਦਾ ਹੀ ਹੈ ਜੀ ਇੱਕ।
ਅੱਛਾ ਜੀ, ਅੱਛਾ।
ਪੜ੍ਹਦਾ ਪਿਆ ਜੀ।
ਬੱਚੇ ਵੀ ਆਉਂਦੇ ਆ ਇਸ ਦਰਬਾਰ ਦੇ ਵਿੱਚ?
ਹਾਂਜੀ, ਪਰਿਵਾਰ ਸਾਰੇ ਆ ਰਹੇ ਆ ਜੀ।
ਅੱਛਾ, ਮੈਂ ਸੁਣਿਆ ਕਿ ਜੰਗਲੀ ਜੰਗਲ ਹੁੰਦੇ ਸੀਗੇ ਉਸ ਵੇਲਾ, ਫਿਰ ਜੰਗਲੀ ਜਾਨਵਰ ਵੀ ਹੁੰਦੇ ਹੋਣਗੇ?
ਹਾਂਜੀ, ਹਾਂਜੀ।
ਹੈ ਨਾ?
ਜੰਗਲੀ ਜਾਨਵਰ ਬਹੁਤ ਆਉਂਦੇ ਆ ਜੀ।
ਹਾਂ। ਛੱਪੜੀ ਧਾਮ ਸ਼ਬਦ ਕਿਸ ਤਰ੍ਹਾਂ ਪਿਆ ਇਸ ਦਰਬਾਰ ਦੇ ਨਾਲ? ਇਹਦੇ ਬਾਰੇ ਨਹੀਂ ਪਤਾ।
ਇਹਦੇ ਬਾਰੇ ਨਹੀਂ।
ਬਿਲਕੁਲ ਦੋਸਤੋ, ਇਹ ਦਰਬਾਰ ਜਿਹੜਾ ਉਹ ਛੱਪੜੀ ਧਾਮ ਕਰਕੇ ਬਹੁਤ ਜ਼ਿਆਦਾ ਮਸ਼ਹੂਰ ਹੈ ਔਰ ਦੇਸ਼ਾਂ ਵਿਦੇਸ਼ਾਂ ਤੋਂ, ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ POSU-NAMA ਚੈਨਲ ਪਿਛਲੇ 3-4 ਸਾਲਾਂ ਤੋਂ ਇਸ ਕਵਰ ਕਰ ਰਿਹਾ ਹੈ। ਜਦੋਂ ਨਿਸ਼ਾਨ ਸਾਹਿਬ ਚੜ੍ਹਾਇਆ ਸੀ, ਉਸ ਵੇਲੇ ਵੀ ਕਵਰ ਕਰਨ ਆਇਆ ਸੀ, ਅੱਜ ਵੀ ਸੰਗਰਾਂਦ ਤੇ ਪਹੁੰਚਿਆ ਹੈ। ਔਰ ਮੇਰੇ ਵੀਰ, ਮੇਰੀਆਂ ਭੈਣਾਂ, ਬੱਚੇ, ਬਜ਼ੁਰਗ, ਹਰ ਉਮਰ ਦੀ ਪੀੜ੍ਹੀ ਜਿਹੜੀ ਹੈ ਇਸ ਦਰਬਾਰ ਦੇ ਨਾਲ ਜੁੜੀ ਹੋਈ ਹੈ।